ਖਾੜੇ ਚ ਕੁਸ਼ਤੀ ਕਰਨੀ ਆ ਕਰ ਲੈ ਜਤਾਏ ਨਾਲ ਦੇਖੀ ਜਾਊ ਖੜਿਆ ਮੈਂ ਕੌਡੀ ਬੱਟ
ਆ ਗਿਆ ਆ ਗਿਆ ਹਾਂ
ਲਾਗਾ ਕੀਲਣ ਰਾਜੂ।
ਇਹ ਲਓ ਜੀ ਪੱਠਾਂ ਵਿਕ ਗਈਆਂ। ਕਾਲਾ Bawa Goat Farm ਜਿਨ੍ਹਾਂ ਦਾ ਪੂਰਾ ਨਾਮ ਚੱਲਦਾ ਆਪਣੇ ਪੰਜਾਬ ਦੇ ਵਿੱਚ। ਪੂਰਾ ਹੀ ਆ
ਆ ਠੀਕ ਹੈ ਖੁਸ਼ ਹੋ ਠੀਕ ਆ
ਖੁਸ਼ ਹੈ
ਕਿੰਨੇ ਦੇ ਰਾਜੂ?
ਹੁਣ ਮਾਣ ਤਾਂ ਨਹੀਂ ਕਰ ਆ ਲੈ ਫੜ ਬਈ
50000 ਦੀ ਮਾਰ ਦੇ ਕਦਾ ਆਪੀ ਹੋਰ ਦਿਖਾ ਦੇ ਇੱਕ ਵਾਰ
ਪੰਜਾਹ ਦੀਆਂ ਹੋ
ਲਓ ਜੀ ਪਟਾਂ ਦਾ
ਇੱਕ ਵਾਰੀ ਪੱਟ
ਠੀਕ ਆ ਯਾਰ ਪੱਠਾ ਚੀਜ਼ਾਂ ਨੇ ਬਾਈ।
ਰਾਜੂ ਕੀਲਤਾ ਯਾਰ ਬਾਈ ਦਾ।
ਤੈਨੂੰ ਕਿਹਾ ਸੀ ਵੀ ਤੈਨੂੰ ਮੈਂ ਕੀਲੂੰਗਾ
ਹਾਂ ਵੀ ਬਾਈ ਮੈਂ ਸਿਰਾ ਨੇ
ਕੀਲਿਆ ਮੈਂ ਕਿਹਾ ਤੂੰ ਜਾਣਦਾ ਮੈਂ ਤੈਨੂੰ ਕੀਲੂੰਗਾ।
ਕੀ ਲਿਆ ਬਾਈ?
ਖੜੇ ਖੜੇ ਮੰਤਰ ਮਾਰਤਾ। ਇਹ ਕਲਾਕਾਰੀ ਹੈ ਮਾਲ
ਨਹੀਂ ਨਹੀਂ ਮਾਲ ਵੀ ਬਾਈ ਦਾ ਵਧੀਆ ਯਕੀਨ ਮੰਨੇ।
ਨਾ ਯਾਰ
ਇਹ ਮੁੰਡੇ ਦਾ ਇੱਕ ਨੰਬਰ ਆ, ਜੋ ਕਿ ਸਾਡੇ Bawa Goat Farm ਪਿੰਡ ਗੋਸਲਾ ਕਾਲਾ Bawa Goat Farm.
ਹਾਂ ਉਹ ਮੈਂ ਹੁਣ ਬਿਲਕੁਲ ਧਿਆ ਕੇ ਨਹੀਂ ਆਇਆ ਸੀ ਮੈਂ ਬੱਕਰੀਆਂ ਵਧੀਆ ਮੈਂ ਕਿਹਾ ਪਤਾ ਨਹੀਂ ਕਿਹਦੀਆਂ ਬੱਕਰੀਆਂ ਵਾ ਇਹਨਾਂ ਦਾ ਆਪਦਾ ਮਾਲ ਬਹੁਤ ਵਧੀਆ ਮਾਲ ਵੀ ਵਧੀਆ ਸਿਰੇ ਦਾ ਯਾਰ
ਸਿਰੇ ਨੂੰ ਸਿਰਾ ਲਾਇਆ ਪਿਆ
ਆ
ਓਹੋ ਹੈ
17 17 ਹਜ਼ਾਰ ਲੱਗ ਗਿਆ।
ਉਦਣ ਕੋਲੇ ਨਹੀਂ ਸੀ ਇਹ ਲੈ ਲੈਂਦੇ
ਹੁਣ ਵੀ ਨਹੀਂ ਪਤਾ ਉਹ ਮਾਲ ਕੋਲ ਚੱਲ
ਓਏ ਗੱਲ ਸੁਣ ਅਨਪੜ੍ਹ ਬੰਦਾ ਮੈਂ 17 17 ਹਜ਼ਾਰ ਲਾਤਾ ਮੇਮਾ ਤੇ।
ਇਹਨੇ ਕਿਹਾ ਵੀ ਘਰੇ ਆ ਜੀ ਨਾ ਨਾ ਕੋਈ ਚੱਕਰ ਬਣਨੀ
ਹਾਂ। ਲਵਾ ਲਈ ਤੂੰ ਮੁੱਲ। ਐਦੂ ਤਕੜੀਆਂ ਤੇ ਤਾਂ ਬਸ਼ੱਕ ਵੱਧ ਲੱਗ ਜੇ।
ਕੋਈ ਗੱਲ
ਇਹਨਾਂ ਤੇ ਲਵਾਈ ਮੁੱਲ ਕਿਹੜਾ ਵਪਾਰੀ ਲਾਉਂਦਾ ਹੈ?
ਪੱਠਾਂ ਹੀ ਪਲ ਜਾਣਗੀਆਂ ਕਿਹੜਾ ਬੱਕਰਿਆ ਸਾਲੇ
ਪਾਲ ਲੈ
ਲੈ ਫੜ ਕਾਲੇ ਬਸ ਫੜ ਲੈ ਰੱਬ ਦਾ ਫੜ
ਫੜ 50000
ਨਹੀਂ ਨਹੀਂ
ਲੈ ਕਾਲੇ ਆਏ ਨਾ ਕਰ ਹੁਣ ਖੁਸ਼ੀ ਨਾਲ ਦੇ ਦੇ ਪਹਿਲੀ ਗੱਲ ਸੌਦਾ
ਠੀਕ ਆ ਯਾਰ
ਕੁੱਟੇਗਾ ਹੁਣ ਮੈਂ।
ਮਾਰ ਰਿਹਾ ਪਹਿਲੀ ਗੱਲ ਸੌਦੇ ਚੱਲ ਅਮਰੀਕਾ ਫੜ ਬੈਠਾ ਯਾਰ ਉਹ ਪਹਿਲੀ ਗੱਲ ਸੌਦਾ ਲਾਉਣ ਲੱਗਿਆ ਤੇਰੇ ਨਾਲ।
ਨਹੀਂ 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 ਉਹ ਨਹੀਂ ਬਾਈ
ਐ ਥੋੜ੍ਹਾ ਹੁੰਦੀ ਹੈ ਕੀ ਐ 100 ਹਜ਼ਾਰ 500 ਰੁਪਏ ਮਾਣ ਵੀ ਹੁੰਦਾ ਕੋਈ ਚੀਜ਼ ਦਾ
ਨਹੀਂ ਨਹੀਂ ਉਹ ਨਹੀਂ ਉਹ ਕੋਈ ਚੱਕਰ ਨਹੀਂ ਮਾਣ ਤਾਣ ਤੇਰਾ ਕਰ ਦਾਂਗੇ ਬਾਈ ਉਹ ਨਹੀਂ ਕੋਈ ਮਾਣ ਤਾਣ ਤੇਰਾ ਕਰ ਦਾਂਗੇ ਹੋਰ ਦੱਸ।
ਮਾਣ ਹੀ ਆ ਇਹ। ਚੱਲ ਤੇਰੀ ਮਰਜ਼ੀ ਹੈ ਭਰਾ
ਹੁਣ ਕਿੰਨੇ ਦੀਆਂ ਇੱਕੋ ਹੀ ਦੱਸ ਦੇ ਕਸਰ ਕੀ ਕਸਰ ਉੱਥੇ ਨਹੀਂ ਜਾਂਦੀਆਂ।
ਮੈਂ ਤੈਨੂੰ ਦੱਸਤਾ ਜੀ।
ਕਾਹਨੂੰ ਨੰਗੀਆਂ ਕਰਾਉਣਾ ਕਸਰ ਨੀ- ਦੱਸ ਕਿੰਨੀ ਕਸਰ ਹੈ ਉੱਥੇ ਨਹੀਂ ਜਾਂਦੀਆਂ।
ਬਾ ਫੇਰ ਨਹੀਂ ਫੇਰ ਨਹੀਂ ਆਪਾਂ ਦੇਣੀ। ਫੇਰ ਨਹੀਂ ਆਪਾਂ ਦੇਣੀ ਨਹੀਂ ਬਾਤ ਤੈਨੂੰ ਦੱਸਤਾ। ਨਹੀਂ। ਉਹ ਚੋਂ ਮਾਣ ਤਾਣ ਕਰ ਦੂੰ ਖੁੱਲਾ ਕਰ ਦੂੰ।
ਨਾ ਖੁੱਲਾ ਨਹੀਂ।
ਬਸ ਫੇਰ ਨਹੀਂ। ਫੇਰ ਰਹਿਣ ਦੇ ਕਾਹਨੂੰ ਐਵੇਂ ਆਪਾਂ ਬੁੱਕਲ ਦੇ ਗੁੜ ਬਣਾ
ਚੱਲ ਰਹਿਣ ਦੇ ਰਾਜੂ ਬਸ ਰਹਿਣ ਦੇ।
ਬੰਦੇ ਦਾ 13000 ਸਵਾ ਤਿੰਨ ਤਿੰਨ ਸੌ ਹੋ ਗਿਆ।
ਮਾਨ ਕਰ। ਚਲੋ ਉਹ ਤਾਂ ਲਾਈ ਚੱਲਦਾ ਉਹ ਤਾਂ ਲਾਈ ਲਾ ਚੱਲ ਸਾਹਿਬ
ਮੈਂ ਤਾਂ ਜੋੜ ਕਰ ਲਿਆ। ਅਨਪੜ੍ਹ ਬੰਦਾ ਮਿੰਟ ਚ ਜੋੜ ਕਰਦਾ ਨਾ ਮੈਂ। ਲੈ ਫੜ
ਪੈਸੇ ਤਾਂ ਆ ਜਾਣਗੇ ਪੈਸੇ ਕਿਹੜਾ
ਕਾਲੇ
ਟਾਈਮ ਚੋਂ
ਭੱਜੇ ਜਾਂਦੇ ਆ।
ਕੋਈ ਨਾ ਨਾ
ਹਾਂਜੀ ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਆਪਣੇ Raju Goat Farm ਦੇ ਅਫੀਸ਼ੀਅਲ ਪੇਜ ਉੱਪਰ ਸਵਾਗਤ ਹੈ ਜੀ।
ਮੈਂ ਉਹਨਾਂ ਨੂੰ ਪਰਾਂ ਮੋੜ ਦੇ ਪੱਲੀ ਤੋਂ ਪਹਿਲਾਂ ਬੱਕਰੀਆਂ ਮੋੜ ਦੋ ਆਣੇ ਮੋੜੀ ਵਿੱਚ ਜੋਤੀ ਗਾਲ ਤੱਕ
ਤੇ ਹੈਡੋਂ ਦੇ ਮੇਲੇ ਤੇ ਖੜੇ ਆ ਸ਼ਾਮ ਦਾ ਟਾਈਮ ਹੈ। ਤੇ ਤੁਹਾਨੂੰ ਬਾਈਆਂ ਦੀਆਂ ਬੱਕਰੀਆਂ ਦਿਖਾਉਣੇ ਆ ਸਰੀ ਕਰਾਇਆ ਪਿਆ ਹੈ ਸਾਰੇ ਮੇਲੇ ਚੋਂ। ਤੇ ਦੇਖ ਸਕਦੇ ਹੋ ਪੂਰੀਆਂ ਬੱਕਰੀਆਂ ਨੇ। ਬਹੁਤ ਤਕੜੀ ਹਾਈਟ ਦੀਆਂ ਨੇ ਤੇ ਗੋਸਲਾ ਪਿੰਡ ਆ ਬਾਈਆਂ ਦਾ। ਤੇ ਦੇਖ ਸਕਦੇ ਹੋ ਟੰਡੀ ਪੂਰੀ ਸਿਰੇ ਦੀ ਆ ਮੇਲੇ 'ਚ। ਕਰ ਲਓ ਬਾਈ ਚੈੱਕ ਕੁਆਲਿਟੀ ਗੋਸਲਾ ਵਾਲਿਆਂ ਦੀ। ਤੇ Bawa Goat Farm ਵਾਲਿਆਂ ਦੇ ਚਾਚੇ ਤਾਇਆਂ ਦੀਆਂ ਬੱਕਰੀਆਂ ਨੇ। ਤੇ ਦੋ ਤਿੰਨ ਟੰਡੀਆਂ ਨੇ ਗੋਸਲਾਂ ਦੇ ਵਿੱਚ ਤੇ ਆਹ ਟੰਡੀ ਬਾਈ ਬਹੁਤ ਚੰਗੀ ਹੈ ਤੇ ਹਰ ਮੇਲੇ ਵਿੱਚ ਆਉਂਦੇ ਨੇ ਬਾਈ। ਤੇ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਤੇ ਬੱਕਰੀਆਂ ਕਿਵੇਂ ਲੱਗੀਆਂ। ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੇਖ ਸਕਦੇ ਹੋ ਟੌਪ ਕਲਾਸ 40 40 ਤੋਂ ਬਾਹਰ ਨੇ ਸਾਰੀਆਂ ਲਗਭਗ। ਤੇ ਇੱਧਰ ਬਰਸੀਨ ਪਾਤਾ ਬਾਈਆਂ ਨੇ।
ਹੋਰ ਜੀ ਵਧੀਆ ਹਾਲ ਚਾਲ? ਚੱਕ ਭਾਈ ਛੱਡਤੀਆਂ। ਦੇਖੋ ਹੁਣ ਕਿਵੇਂ ਵੜਦੀਆਂ ਨੇ ਬਰਸੀਨ ਨੂੰ। ਉਡਾ ਦੇਣੀਆਂ ਤੋਤੇ। ਤੇ ਤਿੰਨ ਪੱਠਾਂ ਵਿਕ ਗਈਆਂ ਬਾਈਆਂ ਦੀਆਂ 50000 ਦੀਆਂ।
ਗੋਸਲਾਂ ਵਾਲਾ Bawa Goat Farm ਜਿਨ੍ਹਾਂ ਦਾ ਕਿ ਬਹੁਤ ਵਧੀਆ ਨਾਮ ਚੱਲਦਾ ਹੈ ਦੁਨੀਆ ਦੇ ਵਿੱਚ ਤੇ ਵਧੀਆ ਮਾਲ ਵਧੀਆ ਬਰੀਡਾਂ ਵਧੀਆ ਬੱਕਰੇ ਰੱਖਦੇ ਨੇ। ਧੰਨਵਾਦ ਕਰਦੇ ਹਾਂ। ਹੈਡੋ ਮੇਲੇ ਦੇ ਵਿੱਚ ਬਾਈ ਪਹੁੰਚਿਆ ਬੱਕਰੀਆਂ ਲੈ ਕੇ ਤੇ ਸਾਨੂੰ ਪਤਾ ਵੀ ਹੁਣੇ ਲੱਗਿਆ ਸਾਰੇ ਦਿਨ ਦਾ ਉਹ ਛੋਟੀ ਜਿਹੀ ਲਈ ਫਿਰੀ ਗਿਆ ਮੈਂ ਕਿਤੇ ਵੀਡੀਓ ਬਣਾਉਂਦਾ ਫਿਰਦਾ ਹੈ। ਪਰ ਇਹਨੇ ਸਾਨੂੰ ਦੱਸਿਆ ਨਹੀਂ ਨਹੀਂ ਵੀਡੀਓ ਬਾਈ ਦੀ ਪਹਿਲਾਂ ਵੀ ਬਣਾਉਂਦੇ। ਧੰਨਵਾਦ ਜੀ ਆਇਆਂ ਨੂੰ ਮੰਡੀ ਦੇ ਵਿੱਚ ਪਹੁੰਚੇ ਨੇ। ਬਹੁਤ ਵਧੀਆ ਇਹਨਾਂ ਦੀ ਵੀਡੀਓ ਬਣਾਓ ਮੁੰਡੇ ਛੋਟ ਮਾਰ ਕੇ ਆਲੇ ਦੁਆਲੇ ਘੁਮਾ ਕੇ ਕੈਮਰਾ Bawa Goat Farm ਤਾਂ ਇਹ ਦੇਖੋ ਮੈਂ ਨਹੀਂ ਦੇਖਦਾ ਬ੍ਰੇਕ ਲਾ ਮੈਂ
ਪੱਠਾਂ ਦੇਖ ਲਓ
ਅੱਡਾ
ਨਹੀਂ ਇਹਨਾਂ ਨੇ ਮੁੱਲ ਡਬਲ ਕਰ ਲਿਆ ਯਾਰ ਮੇਲੇ ਦੇ ਵੀ ਕਾਲੇ ਲੈਂਦੇ ਸੀ ਪੱਠਾਂ ਤੇ ਸਾਹਮਣੇ ਮੁੰਡੇ ਨੂੰ ਪੁੱਛ ਲਾਂਗਾ ਮੈਂ
ਵੀਰੇ ਜਿਆਦਾ ਹੀ ਵੇਚੀਆਂ ਨੇ ਤਾਂ ਲਈਆਂ ਨੇ ਹੁਣ ਦੀ ਗੱਲ ਕਰ ਯਾਰ
ਠੀਕ ਹੈ
ਚੱਲ ਕੋਈ ਨਾ ਕਾਹਨੂੰ ਗੁੱਸਾ ਕਰਨਾ?
ਠੀਕ ਆ ਉਦੋਂ ਉਦੋਂ
ਚੱਲ ਚੱਲ ਕੋਈ ਨਾ ਕੋਈ ਨਾ
ਨਹੀਂ ਨਹੀਂ ਉਹ ਨਹੀਂ
ਮੈਂ ਸੀ ਲੈਣਦਾਰ ਹੁਣ ਆਹ
ਕੋਈ ਨਾ ਕੋਈ ਨਾ
ਚੱਲ ਕੋਈ ਨਾ ਕੋਈ ਨਾ ਕੋਈ ਨਾ
ਲੈਣਦਾਰ ਆ ਜਿਵੇਂ ਕਹੂ ਉਵੇਂ ਦੇ ਦਾਂਗੇ
ਉਹ ਚੱਲ ਕੋਈ ਨਹੀਂ ਕਿਉਂ ਗੁੱਸੇ ਹੁੰਨਾ
ਚੱਲ
ਉਦੋਂ 75 ਮੰਗਦੇ ਸੀ ਹੁਣ ਡੇਢ ਹੋ ਗਿਆ ਥੋੜਾ ਜਿਹਾ ਆਇਆ
ਹਾਂ
ਇਹ ਚਾਹੇ ਪੰਜ ਦੀਆਂ ਦੇ ਦੇ ਚਾਹੇ ਪੰਜਾਹ
ਆਪਾਂ ਨੂੰ ਆਇਆ
ਚੱਲ ਕੋਈ ਚੱਕਰ
ਦੀਆਂ ਦੇ ਦੇ
ਨਹੀਂ ਚੱਲ ਹੁਣ ਤੁਸੀਂ ਦੱਸ
ਨਹੀਂ
ਕੋਈ ਗੁੱਸਾ ਨਹੀਂ
ਦਿਓ ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਦੱਸ ਦਿਓ।
ਦੱਸ ਮਰੀਕ
ਓਏ ਆਹੋ
ਹਾਂਜੀ।
ਦੱਸੋ ਦੱਸੋ।
ਆਇਆ ਕਰ ਆ ਰਾਜੂ ਆਪਣਾ ਹੀ ਥੱਲੇ ਵਾਲੇ ਪੰਜ ਪੰਜ ਸੌ ਨੋਟ ਆ ਆ ਆ ਸਾਰੇ ਫੜਾ ਦੇ ਆ ਆ ਰੱਖ ਲਾ। ਇਹਦੇ ਨਾਲ ਦੀ ਇੱਕ ਹੋਰ ਦੇ ਦਾਂਗੇ।
40000 ਰੁਪਏ ਦੇ ਦਾਂਗੇ।
ਤਿੰਨਾਂ ਦਾ ਜੀ।
ਕਾਲੇ।
ਹਾਂਜੀ
ਜੈ ਯਾਰ ਵੀਰੇ।
ਗੱਲ ਸੁਣ।
ਦੇ ਲਾ ਮਾਨ ਕਰ।
13000 ਸਵਾ ਤਿੰਨ ਤਿੰਨ ਸੌ ਹੋ ਗਿਆ।
ਚਲੋ ਉਹ ਤਾਂ ਲਾਈ ਚੱਲਦਾ ਉਹ ਤਾਂ ਲਾਈ ਲਾ ਚੱਲ ਸਾਹਿਬ
ਮੈਂ ਤਾਂ ਜੋੜ ਕਰ ਲਿਆ। ਅਨਪੜ੍ਹ ਬੰਦਾ ਮਿੰਟ ਚ ਜੋੜ ਕਰਦਾ ਨਾ ਮੈਂ। ਲੈ ਫੜ
ਪੈਸੇ ਤਾਂ ਆ ਜਾਣਗੇ ਪੈਸੇ ਕਿਹੜਾ
ਕਾਲੇ
ਟਾਈਮ ਚੋ
ਭੱਜੇ ਜਾਂਦੇ ਆ।
ਕੋਈ ਨਾ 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 ਬਸ ਫਿਰ ਨਾ
ਨਾ ਕੀ ਪਤਾ ਭੱਜੇ ਜਾਣ ਪੈਸੇ
ਨਹੀਂ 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 ਨਹੀਂ, ਉਹ ਪੈਸੇ ਨਹੀਂ ਜਾਂਦੇ ਕਿਤੇ ਤੂੰ ਕਿੱਥੇ
ਪੈਸੇ ਦੀ ਯਾਰ ਹੱਦ ਕਾਹਨੂੰ
ਆਦੇ ਬੱਕਰੀਆਂ
ਗਿਆ ਯਾਰ ਰਿਆਸਤ ਕਿੱਥੇ ਗਿਆ ਕੋਈ ਚੱਕਰ ਨਹੀਂ ਪੈਸੇ ਨਹੀਂ ਜਾਂਦੇ ਕਿਤੇ।
ਪਤਾ ਵਾ ਮੈਂ ਲਿਆ ਨਹੀਂ ਹੈਗਾ ਮੈਂ ਸੌਦਾ ਕਰੀ
ਨਹੀਂ ਕੋਈ ਨਹੀਂ ਚੱਲ।
ਨਹੀਂ ਨਹੀਂ ਕੋਈ ਚੱਕਰ ਨਾ, ਫਿਰ ਕੋਈ ਚੱਕਰ ਹੀ ਨਹੀਂ।
ਮੈਂ ਤਾਂ ਖੜਾ ਹੀ ਆ। ਇਹ ਵਗ ਜੂ ਮੈਂ ਤਾਂ ਪੈਸੇ
ਪੈਸੇ ਨਹੀਂ ਜਾਂਦੇ
ਆਪਾਂ ਕਿਤੇ ਗਾਹ ਨਹੀਂ ਚੜਨੀ ਆਏ ਇੱਥੇ
ਦੇਊਂਗਾ ਹੀ ਤੈਨੂੰ।
ਨਹੀਂ ਠੀਕ ਆ
ਰਿਆਸਤ ਅਲੀ ਇਹਨਾਂ ਨੇ ਤਾਂ ਕਰਤੀ ਭਲੀ।
ਹਾਂਜੀ। ਕਾਲੇ ਯਾਰ ਜੇ ਜੇ ਤੇ ਤੈਨੂੰ ਖੁਸ਼ੀ ਨਾਲ ਆਪਾਂ ਨੂੰ ਦਿੰਨਾ ਪੱਠਾ। ਫਿਰ ਤਾਂ ਉਹ ਹਿਸਾਬ ਨਾਲ ਗੱਲ ਕਰ ਹਾਂ
ਅੱਜ ਪਹਿਲੀ ਵਾਰ ਜ਼ਿੰਦਗੀ 'ਚ ਤੇਥੋਂ ਮੈਂ ਸੌਦਾ ਲੈਣ ਲੱਗਿਆ
ਪੱਠਾਂ ਦਾ ਲਿਆ ਯਾਰ ਕਿਹੜੀ ਪੱਠਾਂ ਵੀਰੇ ਆ ਲਿਆਈ ਓਏ।
ਤੇ ਇੱਥੇ ਸੌਦਾ ਲੈਣ ਲੱਗਿਆ ਬਾਈ
ਓ
ਲੈ ਲਓ ਕੋਈ ਨਹੀਂ ਲੈ ਲਓ
ਤਕੜਾ ਬੰਦਾ ਤਕੜਾ ਤਕੜੀਆਂ ਬੱਕਰੀਆਂ ਤੇਰੇ ਕੋਲ
ਪਾਂਡੂ ਲਿਆਈ ਤਾਂ ਬੰਨੀ ਪੱਟ ਕੜੀ ਇੱਕ ਨਾ
ਰਿਆਸਤ ਅਲੀ ਨੂੰ ਬਖਸ਼
ਲੈ ਲਓ ਭਰਾ
ਆ ਦੇ ਬਾਈ
ਹਾਂ
ਆਪਣਾ ਉਹ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਅਸੀਂ ਦੁਸ਼ਮਣ।
ਲਿਆ ਇੱਕ ਕਾਲੀ ਜੀ ਹੋਰ
ਤੂੰ ਪਿਓਾਂ ਦੇ ਥਾਂ ਆ।
ਫੜ ਲਿਆ ਬਈ
ਕਾਲੀ ਜੀ ਆ।
ਇੱਕ ਕਾਲੀ ਪਾਠਾ ਕਿਹੜੀ?
ਹੋਰ ਕਿ ਲਿਆਈ ਬੜਾ
ਕਾਲੀ ਕਿਹੜੀ ਆ?
ਆ ਓਏ ਲਾਣ ਦਾ ਨੂੰ ਪਤਾ ਓਏ
ਓ ਬਾਈ ਆ ਚੱਕ 42000 ਦੀਆਂ ਹੋ ਗਈਆਂ।
ਨਹੀਂ
ਹੋਰ ਕੀ ਫਰਕ ਰਹਿ ਗਿਆ?
ਹਾਂ ਹਾਂ ਲਾਲ ਅੱਖਾਂ ਦੀ ਆ।
ਆਹੀ ਆ।
ਹਾਂ
42 ਦੀਆਂ।
ਨਹੀਂ ਨਹੀਂ
ਸਾਢੇ 42
ਬਾ ਉਹ ਤੋਂ ਪੁੱਛ ਲਾ ਰਾਜੂ
43 ਦੀਆਂ ਦੇ ਯਾਰ।
ਕਾਲੇ ਐਂ ਕਦੋਂ ਕਰਦੇ ਆ ਪਾਲੋ ਕਾਹਨੂੰ
ਚਾਰ ਉੱਤੇ 40 ਦੀਆਂ ਦਿੰਨੇ।
ਨਹੀਂ।
ਚਲਿਏ ਵੀ ਫਿਰ। ਉਹਨਾਂ ਚ ਨਾ ਚਾਹਤਾ ਬਹੁਤ
ਚਾਹ ਪੀ
ਕਾਲੇ ਲਾਸਟ ਦੱਸ ਦੇ ਕਿੰਨੀ ਦੇਣੀ
ਮੈਂ ਦੱਸਤਾ ਬਾਈ ਨੂੰ।
ਨਾ ਨਾ ਨਾ
ਕੀ ਦੱਸ ਦੇ ਬੋਲ ਕੀ ਕਹਿੰਦਾ ਰਾਜੂ ਯਾਰ
80000 ਰੁਪਏ ਦੀਆਂ ਦਊਂਗਾ ਜੀ।
ਮੈਨੂੰ ਪਤਾ ਹੀ ਹੈ ਜਿੱਥੇ
ਪਹਿਲਾਂ ਹੀ 75 ਦਾ ਮੰਗੀ ਜਾਂਦੇ ਕਾਲੇ ਐ ਚੱਲ ਐਂ ਕਦੋਂ ਹੁੰਦੇ ਹੁਣ ਐਂ ਹੁਣ ਸਾਨੂੰ ਵੀ ਪਤਾ ਚੀਜ਼ ਕਿੰਨੇ ਦੀ ਆ
ਉਹ ਯਾਰ ਉਹਦਨੇ ਮੰਗ ਲਿਆ ਇਹਨਾਂ ਨੇ ਮੈਂ ਫੇਰ ਨਹੀਂ ਸੋਚਿਆ 75 ਦੀਆਂ ਲੈ ਜਾ ਹੋਰ ਦੱਸ
ਜਾਂ 75 ਦੀਆਂ ਲੈ ਜਾ।
ਕੈਮਰੇ ਵਾਲਾ ਵੀ ਨਾ ਮੰਨੀ ਆ।
ਖੜ ਜਾ ਵੀਡੀਓ ਕੱਢ ਦੇ
ਔਰ ਫਿਰ 75000 ਰੁਪਏ ਲਾਤਾ
ਖੁੱਲਾ ਕਰੋ ਬਈ।
75 ਦਾ ਮੰਗਦੇ ਸੀ
ਖੀਰੀਆਂ ਨੇ
1.5 ਲੱਖ ਮੰਗ ਅੱਜ ਦੀ ਗੱਲ ਤੂੰ ਉਹਦੇ ਨਾਲ ਹੀ ਛੱਡ। ਉਹਦੇ ਨਾਲ ਹੀ ਇਹਨੇ ਮੰਗ ਲਏ।
ਚਲੋ ਤਾਂ ਆਪਾਂ ਭਰਾਪੇ ਤੋਂ ਲੈਣੀ ਆ ਮਾਲ ਤਾਂ ਡੇਲੀ ਆਪਾਂ ਖਰੀਦੀ ਜਾਈਦਾ ਆ ਇੱਥੇ ਪੱਠਾਂ ਲਈਆਂ ਆ ਮੈਂ ਚਲੋ ਹਾਂ
ਬਾਈ ਗੱਲ ਮੇਰੀ ਸੁਣ ਲੈ ਗੱਲ। ਭੰਨ ਦਿਆਂ ਚੂੜੀਆਂ।
ਭੰਨ ਦੇ।
ਤੇ ਮਾਲ ਦਾ ਮੁੱਲ ਹੀ ਲਾਈ ਰੱਖੇ ਐਵੇਂ ਫਿਰ
ਨਹੀਂ ਪਹਿਲਾਂ ਪੁੱਛ ਲੈ ਬਾਈ ਰਾਜੂ।
ਉਹ ਤੇਰੀ ਮਰਜ਼ੀ ਹੈ
ਨਹੀਂ ਨਹੀਂ ਪਹਿਲਾਂ ਪੁੱਛ ਲੈ ਐਵੇਂ।
ਨਹੀਂ ਰਾਇ ਕਰ ਲਓ ਪਹਿਲਾਂ
ਨਾ ਮੈਂ ਨਹੀਂ ਪੁੱਛਦਾ ਹੁੰਦਾ।
ਨਹੀਂ ਨਹੀਂ ਪੁੱਛਣਾ ਚੰਗਾ।
ਨਾ ਮੈਂ ਨਹੀਂ ਪੁੱਛਦਾ।
ਫੇਰ ਤੇਰੀ ਮਰਜ਼ੀ।
ਸੈਨ ਨੂੰ ਸੈਨ ਦੱਸੂਗੀ
ਫੇਰ ਤੇਰੀ ਮਰਜ਼ੀ।
ਹਾਂ ਹਾਂ ਮੈਂ ਲੈ ਜੂ
ਸਾਈ ਸੂਈ ਤਾਂ ਦੇਖਣਾ
ਨਹੀਂ ਇਹ ਵੀ ਇਹ ਵੀ ਨਹੀਂ ਕੋਈ ਫਰਕ ਇਹ ਵੀ ਨਹੀਂ ਕੋਈ ਫਰਕ ਨਹੀਂ ਲਊ ਛੱਡ ਦੂ ਕੋਈ ਚੱਕਰ
ਛੱਡਦਾ ਮੈਂ ਨਹੀਂ ਛੱਡਦਾ ਹੁੰਦਾ ਮੈਂ ਲੈ ਜਾਣਾ ਹੈਗਾ ਮੈਂ ਤੇ 100 ਪੱਠ ਹੋਵੇ ਮੇਰੇ
ਇਹਨਾਂ ਜਰੀ ਲਾਏ
ਮਾਰ ਕੇ ਚੈੱਕ ਕਰ ਲੈ ਵੀਰੇ।
ਲਈ ਮੈਂ ਖਰੀਦੂ ਆਪ। ਪਰ ਪਹਿਲ ਵਪਾਰੀਆਂ ਦੀ।
ਦੇਖੀ ਪਰਾਂ ਨਾ ਜਾਵੇ ਹੁਣ ਫੇਰ ਮੈਂ ਕਹਿੰਦਾ
ਇੱਧਰ ਹੀ ਕਰ ਲਾ
ਵੇਚਤੀਆਂ ਲੈ ਪੱਕਾ ਲਿਆ ਉਰੇ
ਇੱਕ ਮਿੰਟ ਦੇਖ ਰਾਜੂ ਤੂੰ ਕਹਦੇ ਜੇ ਮੈਨੂੰ ਭੁਗਦਾ ਹੋਊਗਾ ਤਾਂ ਮੈਂ ਲੈ ਲੂੰਗਾ। ਕਾਲੇ ਗੱਬੜ ਤਾਂ ਨਹੀਂ ਆਈ ਕਾਲੇ
ਲੈ ਕਾਲਿਆ ਬਸ ਵੇਚਤੀ
ਗੱਬਣ ਕੋਈ ਨਹੀਂ ਹੋਣੀ ਬਾਈ ਗੱਬਣ
ਗੱਬਣ ਕੋਈ ਨਹੀਂ ਹੈਗੀ।
ਨਾ ਨਾ ਗੱਬਣਾ ਦਾ ਗਾਣਾ।
45000 ਦੇ ਦੇ ਦੇ
ਨਹੀਂ। ਨਾ।
ਇੱਕ ਦੋ ਮਧਰੀ ਆ ਖੁੱਲੀ ਵੀ
ਦੇ ਦੇ ਮੰਨ ਲੈ ਬਹੁਤ ਮੁੱਲ ਹੈ ਉਹਨੂੰ ਕੀ ਬਚੂ ਮਾਰਿਆ ਜਾਊ ਵਪਾਰੀ ਬੰਦਾ ਖਰਚੇ ਬੜੇ।
ਨਾ ਆਉਂਦੇ ਆ ਉਹ ਗਏ ਹੋਏ ਆ।
ਸਾਰੀ ਰਾਤ ਤਾਂ ਸਟੇਸ਼ਨ ਤੇ ਹੀ ਲੰਘ ਜਾਂਦੀ ਹੈ ਜਲੰਧਰ ਬੈਠੇ ਦੀ।
ਬੜੀ ਅੱਗੇ ਕਰੀ ਅੱਗੇ ਕਰ ਨਹੀਂ
ਧਰਮ ਨਾਲ ਇਹ ਪੱਕੀ ਗੱਲ ਹੈ।
ਬਿੱਟੂ ਨਹੀਂ ਰਾਹ ਦਿੰਦਾ।
ਹਾਂ ਸਟੇਸ਼ਨ ਵਾਲਾ ਰਾਹ ਨਹੀਂ ਦਿੰਦਾ।
ਭੇਜ ਤਾਂ ਅਸੀਂ ਦਿਆ ਕਰਾਂਗੇ ਮੈਨੂੰ ਭੇਜ ਦਿਆ ਕਰ ਕੋਈ ਨਹੀਂ ਲੈ ਤਾਂ ਮੈਂ
ਚੱਲ ਕੋਈ ਨਹੀਂ ਇੰਨੀ ਖੇਚਲਾ ਨਹੀਂ ਕਰੋ
ਇੱਥੇ ਦੇਣੀਆਂ ਮਤਲਬ ਆਪਣੇ 18 ਦੀਆਂ
ਇਹਨੂੰ ਤਾਂ ਇੱਥੇ ਦੇਣੀ ਹੈ ਅਦਲਾ ਬਦਲੀ ਕਰਨੀ ਹੈ। ਹੋ।
ਨਹੀਂ ਬਣਦੇ ਨਹੀਂ ਬਾਹਲਾ ਫਰਕ ਆ ਚਾਹ ਪੀ ਲੋ ਵੀਰ ਨੂੰ ਪਿਆ।
ਨਾ ਨਾ ਨਾਲ ਹੀ ਆਪਣੇ ਬੰਦੇ ਆਏ।
ਵੇਚ ਦੇ
ਵੇਚ ਦੇ ਕੋਈ ਚੱਕਰ ਨਹੀਂ।
ਲੈ ਵੇਚਤੀਆਂ ਹੁਣ ਰੱਬ ਦੀ।
ਦੱਸ ਦੇ ਬਾਅਦ ਤੂੰ ਬੋਲ ਕੇ ਦੱਸ ਦੇ ਕੋਈ ਚੱਕਰ ਨਹੀਂ।
ਨਮਾਜ਼ ਪੜ੍ਹਦਾ ਨਾ ਸਭ ਦੇ ਸਾਹਮਣੇ ਹੀ ਬੋਲ।
ਨਾ ਕੋਈ ਨਹੀਂ ਬੋਲਦੇ।
ਪੂਰੀਆਂ ਪੰਜਾਹ ਦੀਆਂ ਪੱਠਾਂ ਦਿੰਨੇ।
ਨਹੀਂ ਨਹੀਂ ਹੋਣੀ।
ਚੱਕੋ ਤੇਰੀ ਨੂੰ। ਹੁਣ ਮੇਰਾ ਨਹੀਂ ਕੋਈ ਖੋਟ।
ਨਹੀਂ ਨਹੀਂ ਹੋਣੀ
ਕਾਲੇ ਪਾ ਲੂੰਗਾ 50 ਦੀਆਂ ਬੋਲਾਂ ਤੋਂ ਫੜਿਆ
ਇੱਕ ਮੇਰੀ ਗੱਲ ਤੇ ਫੁੱਲ ਚਾੜੇ ਇਹਨਾਂ ਨੇ।
ਨਹੀਂ ਹੋਣੀ
ਕਾਲੇ ਯਾਰ ਉਧਰ ਬਣਨੀ ਸੀ ਇੰਨੇ ਦੀਆਂ ਯਾਰ
ਪੂਰਾ ਮੁੱਲ ਲਾਤਾ ਤੇਰੀਆਂ ਪੱਠਾਂ ਦਾ ਕਿਉਂ ਜੀ?
ਨਹੀਂ ਵੀਰੇ ਉਧਰੇ ਲੈ ਲੈਂਦੇ ਭਰਾ।
ਓਹੋ
17 17 ਹਜ਼ਾਰ ਲੱਗ ਗਿਆ।
ਹੈ
ਕਾਲੇ ਯਾਰ ਤੈਨੂੰ ਹੁਣ ਵੀ ਨਹੀਂ ਪਤਾ
ਉਦਣ ਕੋਲੇ ਨਹੀਂ ਸੀ ਇਹ ਲੈ ਲੈਂਦੇ।
ਉਸਨੇ ਮੈਂ ਹੈ
ਉਹ ਮਾਲ ਕੋਲ ਚੱਲ ਇਹਨੇ ਕਿਹਾ ਵੀ ਘਰੇ ਆ ਜੀ
ਓਏ ਗੱਲ ਸੁਣ ਅਨਪੜ੍ਹ ਬੰਦਾ ਮੈਂ। 17 17 ਹਜ਼ਾਰ ਲਾਤਾ ਮੇਮਾ ਤੇ।
ਨਾ ਨਾ ਕੋਈ ਚੱਕਰ ਬਣਨੀ।
ਹਾਂ। ਲਵਾ ਲਈ ਤੂੰ ਮੁੱਲ। ਐਦੂ ਤਕੜੀਆਂ ਤੇ ਤਾਂ ਬਸ਼ੱਕ ਵੱਧ ਲੱਗ ਜੇ।
ਕੋਈ ਗੱਲ
ਇਹਨਾਂ ਤੇ ਲਵਾਈ ਮੁੱਲ ਕਿਹੜਾ ਵਪਾਰੀ ਲਾਉਂਦਾ ਹੈ?
ਪੱਠਾਂ ਪਲ ਜਾਣਗੀਆਂ ਕਿਹੜਾ ਬੱਕਰੇ ਆ ਸਾਲੇ
ਪਾਲ ਲੈ
ਲੈ ਫੜ ਕਾਲੇ ਬਸ ਫੜ ਲੈ ਰੱਬ ਦਾ ਫੜ
ਫੜ 50000
ਨਹੀਂ ਨਹੀਂ ਓ ਨਹੀਂ ਓ
ਲੈ ਕਾਲੇ ਐ ਨਾ ਕਰ ਹੁਣ ਖੁਸ਼ੀ ਨਾਲ ਦੇ ਦੇ ਪਹਿਲੀ ਗੱਲ
ਠੀਕ
ਨਹੀਂ
ਸੌਦਾ ਮਾਰਦੇ
ਆ ਯਾਰ।
ਗਾਸਤ ਬਾਈ ਨਹੀਂ
ਆ ਪਹਿਲੀ ਗੱਲ ਸੌਦੇ ਚੱਲ ਅਮਰੀਕਾ
ਦੇਗਾ ਹੁਣ ਮੈਂ
ਨਹੀਂ ਨਹੀਂ ਨਹੀਂ
ਫੜ ਬੈਠਾ ਯਾਰ ਉਹ
ਆ ਕਰੀ ਇੱਧਰ
ਨਹੀਂ ਨਹੀਂ ਓ ਨਹੀਂ ਬਾਈ
ਪਹਿਲੀ ਗੱਲ ਸੌਦਾ ਲਾਉਣ ਲੱਗਿਆ ਤੇਰੇ ਨਾਲ। ਐ ਥੋੜ੍ਹਾ ਹੁੰਦੀ ਆ, ਕੀ ਐ 100 ਹਜ਼ਾਰ 500 ਰੁਪਏ ਮਾਣ ਵੀ ਹੁੰਦਾ ਕੋਈ ਚੀਜ਼ ਦਾ
ਨਹੀਂ ਨਹੀਂ ਉਹ ਨਹੀਂ ਉਹ ਕੋਈ ਚੱਕਰ ਨਹੀਂ ਮਾਣ ਤਾਣ ਤੇਰਾ ਕਰ ਦਾਂਗੇ ਬਾਈ ਉਹ ਨਹੀਂ ਕੋਈ ਮਾਣ ਤਾਣ ਤੇਰਾ ਕਰ ਦਾਂਗੇ ਹੋਰ ਦੱਸ।
ਮਾਣ ਹੀ ਆ ਇਹ। ਚੱਲ ਤੇਰੀ ਮਰਜ਼ੀ ਆ ਭਰਾ
ਹੁਣ ਕਿੰਨੇ ਦੀਆਂ ਇੱਕੋ ਹੀ ਦੱਸ ਦੇ ਕਸਰ ਕੀ ਕਸਰ ਉੱਥੇ ਨਹੀਂ ਜਾਂਦੀਆਂ।
ਮੈਂ ਤੈਨੂੰ ਦੱਸਤਾ ਜੀ।
ਕਾਹਨੂੰ ਨੰਗੀਆਂ ਕਰਾਉਣਾ ਕਸਰ ਨੀ- ਦੱਸ ਕਿੰਨੀ ਕਸਰ ਹੈ ਉੱਥੇ ਨਹੀਂ ਜਾਂਦੀਆਂ।
ਬਾ ਫੇਰ ਨਹੀਂ ਆਪ ਫੇਰ ਨਹੀਂ ਆਪਾਂ ਦੇਣੀ। ਫੇਰ ਨਹੀਂ ਆਪਾਂ ਦੇਣੀ ਨਹੀਂ ਬਾਤ ਤੈਨੂੰ ਦੱਸਤਾ। ਨਹੀਂ। ਉਹ ਚੋਂ ਮਾਣ ਤਾਣ ਕਰ ਦੂੰ ਖੁੱਲਾ ਕਰ ਦੂੰ।
ਨਾ ਖੁੱਲਾ ਨਹੀਂ।
ਬਸ ਫੇਰ ਨਹੀਂ। ਫੇਰ ਰਹਿਣ ਦੇ ਕਾਹਨੂੰ ਐਵੇਂ ਆਪਾਂ ਬੁੱਕਲ ਦੇ ਗੁੜ ਬਣਾ
ਚੱਲ ਰਹਿਣ ਦੇ ਰਾਜੂ ਬਸ ਰਹਿਣ ਦੇ। ਰਹਿਣ ਦੇ ਰਹਿਣ ਦੇ ਛੱਡ ਭਰਾ ਉਹ ਵੀ ਤੇਰੇ ਕਹਿਣ ਦੇ ਇੱਧਰ ਸੁਣ ਤੂੰ ਪਾਤਾ ਨਾ 5000 ਮੈਂ ਚਲੋ
ਬੰਦੇ ਦਾ ਵੀ ਜੀ ਅੱਕ ਗਿਆ
ਆਪਣੀ ਵੀ ਇਹੀ ਕਮਾਈ ਆ ਰਾਜੂ ਆਪਣਾ ਕਿਹੜਾ ਸਾਲਾ ਹੋਰ ਬਿਜ਼ਨਸ ਆ ਕੋਈ ਜਾਂ ਬਾਹਰੋਂ ਅੰਦਰੋਂ ਖਰੀਦਣੀ ਆ
45 ਝਾਕ ਸੀ 5000 ਦਾ ਉਹਨਾਂ ਰੱਖਿਆ ਸੀ ਨਾ 45 ਦਾ ਤੂੰ ਪੰਜ ਹੋਰ ਪਾਤਾ ਹੁਣ ਉਹਨਾਂ ਨਾਲ ਫੜਾ ਦੇ ਜੀ
ਲੈ
ਨਹੀਂ। ਮੈਂ ਤੈਨੂੰ ਦੱਸਿਆ ਵੀ ਨਹੀਂ।
ਚੱਲ ਰਹਿਣ ਦੇ
ਹੁਣ ਮਾਣ ਤਾਣ ਤੇਰਾ ਖੁੱਲਾ ਕਰ ਦੂੰ
ਕਿਉਂ ਜਾਦੂ ਮਰਵਾਵੇਂਗਾ ਮੈਥੋਂ
ਮਾਨ ਤਾਂ ਖੁੱਲਾ ਕਰੂ
ਮਾਣ ਤਾਣ ਤੇਰਾ ਖੁੱਲਾ ਕਰ ਦੂੰ
ਤੈਨੂੰ ਕੀ ਲੈਣੇ ਨੇ
ਮਾਣੀ ਆ ਮਾਣੀ ਆ
ਯਾਰ ਨਹੀਂ
ਕਾਲੇ ਤੈਨੂੰ ਕੀ ਲੂੰ ਮੈਂ ਮਿੰਟ ਚ।
ਐ ਤਾਂ ਉਹੀ ਲੈ ਜਾ। ਫੜਾ ਪੱਠਾ ਯਾਰ ਚਾੜ ਟੈਂਪੂ ਚ।
ਲੈ ਲੈ ਫੜ।
ਐ ਤਾਂ ਉਹੀ ਲੈ ਜਾ ਕੋਈ ਚੱਕਰ ਨਹੀਂ
ਚੱਲ ਰਾਜੂ
ਤੂੰ ਲੱਗ ਜਾਂਦਾ ਉਹ ਪੰਜਾਬ
ਨਹੀਂ ਕੋਈ ਚੱਕਰ
ਅਰੇ ਆ ਅਰੇ ਆ ਕਾਲੇ ਅਰੇ ਆ ਕਾਲੇ ਇੱਧਰ
ਆ ਦੇ ਮੈਂ
ਜਾ ਕਰ ਗਾ ਪੂਰੀ ਆ ਗਈ। ਆੜੇ ਚਾ ਕੁਸ਼ਤੀ
ਆ ਗਿਆ ਆ ਗਿਆ
ਕਾੜੇ ਚ
ਕਰਨੀ ਆ ਕਰ ਲੈ ਜਤਾਏ ਨਾਲ ਦੇਖੀ ਜਾਊ।
ਲੈ ਹਾਂ ਲਾਗਾ ਕੀਲਣ ਰਾਜੂ।
ਖੜਿਆ ਮੈਂ ਕੌਡੀ ਬੱਟ ਇਹ ਲਓ ਜੀ ਪੱਠਾਂ ਵਿਕ ਗਈਆਂ। ਕਾਲਾ Bawa Goat Farm ਜਿਨ੍ਹਾਂ ਦਾ ਪੂਰਾ ਨਾਮ ਚੱਲਦਾ ਆਪਣੇ ਪੰਜਾਬ ਦੇ ਵਿੱਚ। ਪੂਰਾ ਹੀ ਹੋ
ਆ ਠੀਕ ਹੈ ਖੁਸ਼ ਹੋ ਪਾ ਦੇ, ਠੀਕ ਆ
ਖੁਸ਼ ਹੈ
ਕਿੰਨੇ ਦੇ ਰਾਜੂ? ਨਹੀਂ ਕਰ ਆ ਲੈ ਫੜ ਬਈ
50000 ਦੀ ਪੱਠਾ ਦਿਖਾ ਦੇ ਇੱਕ ਵਾਰ
ਪੰਜਾਹ ਦੀਆਂ ਹੋ
ਲਓ ਜੀ ਪੱਠਾ ਲੈ
ਇੱਕ ਵਾਰੀ ਪੱਠਾ ਰਾਜੂ ਕੀਲਤਾ ਯਾਰ ਬਾਈ ਦਾ
ਠੀਕ ਆ ਯਾਰ ਪੱਠਾ ਚੀਜ਼ਾਂ ਨੇ ਬਾਈ।
ਮੈਂ ਇਹਨੂੰ ਕਿਹਾ ਸੀ ਵੀ ਤੈਨੂੰ ਮੈਂ ਕੀਲੂੰਗਾ।
ਹਾਂ ਵੀ ਬਾਈ ਮੈਂ ਸਿਰਾ ਨੇ
ਕੀਲਿਆ? ਮੈਂ ਕਿਹਾ ਤੂੰ ਜਾਣਦੇ ਮੈਂ ਤੈਨੂੰ ਕੀਲੂੰਗਾ।
ਕੀ ਲਿਆ ਬਾਈ?
ਖੜੇ ਖੜੇ ਮੰਤਰ ਮਾਰਤਾ। ਇਹ ਕਲਾਕਾਰੀ ਹੈ
ਨਹੀਂ ਨਹੀਂ ਮਾਲ ਵੀ ਬਾਈ ਦਾ ਵਧੀਆ ਯਕੀਨ ਮੰਨੇ
ਬਈ ਚੀਜ਼ਾਂ ਵੀ
ਮਾਲ ਇਹ
ਨਾ ਯਾਰ।
ਹਾਂ ਉਹ ਮੈਂ ਹੁਣ ਬਿਲਕੁਲ ਧਿਆਨ ਕੇ ਨਹੀਂ ਆਇਆ ਸੀ ਮੈਂ ਬੱਕਰੀਆਂ ਵਧੀਆ ਮੈਂ ਕਿਹਾ ਪਤਾ ਨਹੀਂ ਕਿਹਦੀਆਂ ਬੱਕਰੀਆਂ ਵਾ ਇਹਨਾਂ ਦਾ ਆਪਦਾ ਮਾਲ ਬਹੁਤ ਵਧੀਆ ਵਾ।
ਮੁੰਡੇ ਦਾ ਇੱਕ ਨੰਬਰ ਆ, ਜੋ ਕਿ ਸਾਡੇ Bawa Goat Farm ਪਿੰਡ ਗੋਸਲਾ ਕਾਲਾ Bawa Goat Farm
ਚੈੱਕ ਕਰ ਲੈ ਵੀਰੇ ਮਾੜਾ ਇੱਧਰ ਕੱਢ ਕੇ
ਮਾਲ ਵੀ ਵਧੀਆ ਸਿਰੇ ਦਾ ਯਾਰ ਕੰਨ ਲਾਓ
ਕਰ ਲਾ ਕਰ ਲਾ ਇੱਧਰ ਕੱਢ ਕੇ ਚੈੱਕ ਕਰ ਕੋਈ ਚੱਕਰ ਨਹੀਂ ਆ ਜਾ
ਹਾਂ ਓਏ ਅਸੀਂ
ਆਇਆ ਪੱਠਾ ਉੱਥੇ ਲਿਆ।
ਗਾਨੀਆਂ ਖੋਲ ਲੈ ਭਾਈ ਓਏ।
ਚੈੱਕ ਹੀ ਕਰਨੀ ਆ, ਕੋਈ ਪੱਠਾ ਦੇਖਣੀ ਆ ਫਸਾਵੀਆਂ ਤਾਂ
ਖੜ ਜਾ ਗਾਨੀਆਂ ਖੋਲ ਲੈਣ ਦੇ ਵੀਰੇ
ਖੋਲੋ ਯਾਰ।
ਓਏ ਕਰਾ ਪੱਠਾ ਨਹੀਂ ਮੜ
ਪੱਠਾ ਨਹੀਂ ਫੜ ਕੇ
ਆ ਪੱਠਾ ਦਿਖਾ ਦੋ ਵੀ ਗੇਰਾ ਇੱਕ ਮਿੰਟ ਆ ਲੈ ਲੈ ਪਹਿਲਾਂ
ਲੈ ਆਈ ਲੈ ਜਾ ਕੋਈ ਨਹੀਂ ਆਈ ਆਈ ਲੈ ਜਾ
ਆਈ ਲੈ ਆਈ ਲੈ ਕੋਈ ਕਾਲੇ ਹੋਰ ਕੱਢਣੀ ਆ ਪੱਠ ਕੋਈ
ਕਰਾਂ ਦਿਖਾ ਦੇ ਪੱਠਾ ਕੋਈ ਨਹੀਂ ਫੇਰ ਖੋਲ ਲਾਂ
ਕਿਹੜੇ ਕਿਹੜੇ
ਆਹ ਆ ਫੜ ਲਾ ਫੜ
ਆ ਦੇ ਵੀਰੇ ਆ ਦੇ
ਹੋਰ ਦੇਣੀ ਆ
ਆ ਪੱਠ
ਹੈਂ
ਹੋਰ
ਆ ਬਣਾ ਪੂਰੇ ਵੀਡੀਓ ਓਏ
ਘਰੇ ਰਹਿਣ
ਉਹ ਕਾਲੀ ਪੱਠ ਨਹੀਂ ਹੈਗੀ ਉਹ।
ਆ ਨਹੀਂ ਹੈਗੀ। ਆ ਦੇ ਆ ਦੇ
ਦੂਈ ਆ
ਆ ਵੇਖੀਆਂ ਨੇ ਭਾਈ ਪੂਰੀਆਂ ਪੰਜਾਹ ਹਜ਼ਾਰ ਵੀਰੋ
ਆ ਜੀ
ਆ ਦੇਖ ਲਓ ਜੀ ਸਮਾਰ ਕੇ
ਇਹ ਤਿੰਨ ਹੋ ਗਿਆ ਜਿਹੜੀਆਂ ਦੂਜੀ ਦੇ ਕਾਲੀ
ਚੌਥੀ ਜਿਹੜੀ ਕਾਲੀ
ਵੀਰੇ ਚੌਥੀ ਪੱਠ ਦੇਣੀ ਨਹੀਂ ਕੋਈ।
ਚਾ ਰੱਖ ਲਾਂ ਦੋ।
ਬੱਕਰੀ ਲੈ ਲਓ ਬੱਕਰੀ ਲੈਣੀ ਆ
ਇਹ ਵੀ ਇੱਕ ਵਾਰ ਦੇ
ਭਾਈ ਜੋ ਜ਼ਬਾਨ ਹੋਈ ਹੈ ਤੁਹਾਡੇ ਪੱਟੇ ਕੱਢ ਲਓ।
ਬੱਚੇ ਆਈ ਗਏ ਹਾਂ ਹਾਂ ਖੋਲ ਹੋਰ
ਕਰਾਂ ਖੋਲ
ਤੁਸੀਂ ਭੁੱਲ ਗਏ ਪਰ ਮੈਂ ਨਹੀਂ ਭੁੱਲਦਾ।
ਨਹੀਂ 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 ਠੀਕ ਆ ਬਾਈ।
ਅਸੀਂ ਸੌਦੇ ਤੋਂ ਅੱਗੋਂ ਤਾਂ ਹੀ ਕਿਹਾ ਵੀਰੇ ਮਗਰੋਂ ਫਰਕ ਪੈਣ ਵਾਲੀ ਗੱਲ ਹੁੰਦੀ ਆ
ਮੈਂ ਨਹੀਂ ਭੁੱਲਦਾ ਜਿਹੜੀ ਜ਼ਬਾਨ ਹੋਈ
ਨਾ ਠੀਕ ਆ ਗੱਲ
ਕੀ ਫਾਇਦਾ ਉਹਦੇ ਵਿੱਚ ਸਵਾਦ ਨਹੀਂ ਆਉਂਦਾ ਹੈਗਾ ਗੱਲ ਕਰੀਦਾ।
ਆ ਬੰਦੂਖਾਂ ਲੈ ਲੀਆਂ ਤੈਂ?
ਹੈ
ਬੰਦੂਖਾਂ। ਪੰਨੇ ਨੇ ਬੰਦੂਖਾਂ ਲੈ ਲਈਆਂ।
ਰਿਆਸਤ ਲਈ ਹੋਰ
ਹਾਂ ਆ ਦੇਖ ਲੈ ਮੈਂ ਕਿਹਾ ਆ ਗੱਭਣ ਲੱਗਦੀ ਆ ਮੈਨੂੰ ਕਾਲੇ ਕਿੱਧਰ ਗਿਆ?
ਵੀਰੇ ਪੱਠ ਨਹੀਂ ਹੋਰ ਦੇਣੀ
ਲਿਆ ਉਰੇ।
ਮੈਨੂੰ ਆ ਗੱਭਣ ਲੱਗਦੀ ਆ।
ਨਹੀਂ ਨਹੀਂ ਗੱਬਣ ਨਹੀਂ ਹੋਣੀ ਬਾਈ
ਕਿਹੜੀ ਨਹੀਂ ਨਹੀਂ ਵੀਰੇ ਫੰਡਰ ਦੇਣੀ ਨਹੀਂ ਪਰ
ਗੱਬਣ ਨਹੀਂ ਹੋਣੀ ਇਹੀ ਚੌਕ
ਇਹਦਾ ਕੀ ਮੰਗਦਾ?
ਪੈਸੇ ਦੇ ਤੇ ਦੇ ਦੇ ਬਾਈ
ਚੱਲ ਇਹ ਤਾਂ ਵੀਰੇ ਲੱਖ ਦੀ ਨਹੀਂ ਦੇਣੀ ਕੱਲੀ
ਚੱਲ ਕੋਈ ਨਾ
50000 ਉਹ ਕਾਲੇ ਕਾਲੇ ਉਹ ਗਿਣਤੀ ਮਾਰ ਲਈ ਮਾੜੀ ਪਈ
ਕੋਈ ਗੱਲ ਨਹੀਂ ਗਿਣ ਮਾਰਨੀ
ਪੈਸੇ ਦਾ ਚੱਲ ਉਹ ਇਹ ਕੱਢ ਦੂੰਗਾ ਚੱਲ ਗਿਣਤੀ ਮਾਰ ਲਾ ਮੈਂ।
ਮਾਰ ਲੈ ਇੱਕ ਵਾਰੀ ਥੋੜਾ
ਕੋਈ ਨਹੀਂ ਕੋਈ ਨਹੀਂ
ਉਹ ਇੱਧਰ ਫੜਾ
ਲੈ ਜੋਤੀ।
ਆ ਤਾਰ ਮੋੜ ਦੇ।
ਗੱਟ ਰਹਿਣ ਦੀ ਗੱਟ ਕੋਈ ਗੱਲ ਨਹੀਂ।
ਕੋਈ ਨਾ